ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਕੈਨੇਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਇਸ ਵੀਡੀਓ ਵਿੱਚ ਆਪਣੇ ਕੁਝ ਪੰਜਾਬੀ ਨੌਜਵਾਨ ਹਨ। ਪਹਿਲਾਂ ਤਾਂ ਇਹ ਮੁੰਡੇ ਅੱਧੀ ਅੱਧੀ ਰਾਤ ਤੱਕ ਸੌਂਦੇ ਨਹੀਂ ਤੇ ਫਿਰ ਸਵੇਰੇ ਲੇਟ ਉੱਠਦੇ ਨੇ। ਸਵੇਰੇ ਲੇਟ ਉੱਠਣ ਤੋਂ ਬਾਅਦ ਇਹ ਬ੍ਰੇਕਫਾਸਟ ਵਾਸਤੇ ਦਾਲ ਬਣਾ ਰਹੇ ਹੁੰਦੇ ਨੇ, ਪਰ ਉੱਧਰ ਹੀ ਇਹਨਾਂ ਦੇ ਕੰਮ ਤੇ ਜਾਣ ਦਾ ਸਮਾਂ ਹੋ ਜਾਂਦਾ ਆ ਤੇ ਫਿਰ ਕੀ, ਇਹ ਪਤੰਦਰ ਰਿੱਝਦੀ ਦਾਲ ਵਾਲਾ ਕੂਕਰ ਸੀਟੀਆਂ ਮਾਰਦਾ ਹੋਇਆ ਹੀ ਚੁੱਕ ਕੇ ਗੱਡੀ ਵਿੱਚ ਰੱਖ ਲੈਂਦੇ ਨੇ। ਕੂਕਰ ਵਿੱਚ ਗੈਸ ਭਰੀ ਹੋਣ ਕਰਕੇ ਇਹਨਾਂ ਮੁੰਡਿਆਂ ਨਾਲ ਵੇਖੋ ਗੱਡੀ ਵਿੱਚ ਕੀ ਭਾਣਾ ਵਾਪਰ ਜਾਂਦਾ ਆ। ਦੇਖੋ।
ਡੱਬਾ ਹੈ ਨਹੀਂਗਾ, ਕੁੱਕਰ ਹੀ ਚੱਕ ਲਿਆ ਕੰਮ ਤੇ। ਚੱਲ ਹੁਣ, ਉਹ ਜਲਦੀ ਬੈਠੋ ਓਏ, ਟਾਈਮ ਹੋ ਗਿਆ ਹੈ। ਵੀ ਅਜੇ ਦੇਖ ਲਓ, ਭਾਫ ਵੀ ਨਿਕਲੀ, ਕੁੱਕਰ ਦੀ ਸੀਟੀਆਂ ਵੱਜੀ ਜਾਂਦੀਆਂ ਮੈਂ ਤੇਰੀ ਸਾਲਿਆ। ਚਲੋ ਬੈਠੋ, ਜੇ ਫਟ ਫੁੱਟ ਗਿਆ ਸਾਲੇ ਤੁਹਾਡੇ ਉੱਪਰ ਹੀ ਪੈਣਾ ਏ। ਦੇਖੀ ਛੋਲਿਆਂ ਦਾਲ ਕਿੱਦਾਂ ਵੱਜਦੀ ਛੱਤ ਪਰ ਜਾ ਕੇ। ਅੱਬਾ ਜੀ,
ਕੁੱਕਰ ਹੀ ਚੱਕ ਲਿਆ।
ਸਾਲੇ ਨੇ ਲੂਣ ਮਿਰਚ ਮਸਾਲਾ ਵੀ ਦੇਖਿਆ, ਸਿੱਧੇ ਕੰਮ ਤੇ ਜਾ ਕੇ।